ਜਦੋਂ ਕਾਂਗਰਸ ਵਾਲੇ ਜਿਹੜੇ ਨੇ, ਉਹਨਾਂ ਨੂੰ ਪਤਾ ਹੀ ਆ, ਚਲੋ ਬਈ ਉੱਥੇ ਯੂ ਐਨ ਨਾਲ ਸਾਰੀ ਗੱਲ ਹੋਈ ਹੋਈ ਹੈ। ਇਹ ਗੱਲ ਮੰਨ ਲੈਣੀ ਵੀ Gurmat ਸਾਡਾ ਇਲਾਜ ਹੈ, ਯੂ ਉਹਨਾਂ ਨੇ ਪਾਤਾ, ਇੱਕ ਵੱਡੀ ਗੱਲ ਹੈ। ਇਹਦਾ ਮਤਲਬ ਆ ਚੱਲਣ ਨੂੰ ਤਿਆਰ ਨੇ। ਜੇ ਚੱਲਣ ਨੂੰ ਤਿਆਰ ਨੇ ਤਾਂ ਜਿਹੜਾ ਮਹਾਤਮਾ ਗਾਂਧੀ ਸੀ ਨਾ, ਅਸਲ ਜੇ ਮਹਾਤਮਾ ਹੁੰਦਾ ਸਾਰੀ ਦੁਨੀਆ ਨੂੰ ਮਨਾ ਲੈਂਦਾ। ਜਿਹੜੀ ਮਹਾਤਮਾ ਗਾਂਧੀ 'ਚ ਕਮੀ ਸੀ ਉਹ ਦੂਰ ਕਰਨੀ ਹੈ ਮੈਂ ਹੁਣ। ਉਹਨੂੰ ਗਿਆਨ ਨਹੀਂ ਸੀ ਵਿਚਾਰੇ ਨੂੰ, ਉਹ ਤਾਂ ਉਹ ਤਾਂ ਆਪ ਉਹਨੂੰ ਤਾਂ ਅੰਗਰੇਜ਼ਾਂ ਤੇ ਗੁੱਸਾ ਸੀ ਬਸ, ਅਫਰੀਕਾ ਜੋ ਉਹਨਾਂ ਨੇ ਕੀਤਾ, ਜਿਨ੍ਹਾਂ ਨੂੰ ਉਹਨੇ ਰਾਜ ਦਵਾਇਆ ਉਹ ਬਹੁਤ ਚੰਗੇ ਸੀਗੇ, ਅੰਗਰੇਜ਼ਾਂ ਨਾਲੋਂ ਵੀ ਭੈੜੇ ਸੀ ਉਹ। ਜੋ ਅੱਜ ਹੋ ਰਿਹਾ ਹੈ ਅੰਗਰੇਜ਼ਾਂ ਦੇ ਰਾਜ ਨਾਲੋਂ ਭੈੜਾ ਹੋ ਰਿਹਾ। ਕੀ ਮਹਾਤਮਾ ਗਾਂਧੀ ਦੋਸ਼ੀ ਨਹੀਂ ਉਹਦਾ? ਦੋਸ਼ੀ ਉਹ ਵੀ। ਪਰ ਦੂਏ ਪਾਸੇ ਜਿਹੜਾ ਹੁਣ ਹੋਰ ਗਿਆਨ ਬਦਲੀ ਹੋ ਰਿਹਾ, ਅੰਗਰੇਜ਼ਾਂ ਨੇ ਉਹ ਕਰ ਨਹੀਂ ਦੇ ਦੇਣਾ, ਉੱਥੇ ਆ ਕੇ ਉਹਨੂੰ ਫਾਇਦਾ। ਹੁਣ ਤੋਂ ਬਾਅਦ ਵਾਲੇ ਗਿਆਨ 'ਚ ਉਹਨੂੰ ਫਾਇਦਾ ਹੋਣਾ, ਹੁਣ ਤਾਂ ਹੀ ਉਹਨੂੰ ਨੁਕਸਾਨ ਹੀ ਹੋਇਆ। ਹੁਣ ਤਾਂ ਇਹਦਾ ਮਹਾਤਮਾ ਗਾਂਧੀ ਵੀ ਰੋਂਦਾ ਹੀ ਰਹੂ, ਉਹਨੂੰ ਤਾਂ ਖੁਦ ਮਾਰਤਾ ਇਹਨਾਂ ਲੋਕਾਂ ਨੇ, ਉਹਨੂੰ ਬਖਸ਼ਿਆ, ਨਾਲੇ ਮਹਾਤਮਾ ਕਹੀ ਜਾਂਦਾ ਨਾਲੇ ਮਾਰਤਾ।
ਬਿਲਕੁਲ।
ਇਹ ਬਹੁਤ ਸ਼ਰੀਫ ਨੇ, ਗੋਡਸੇ ਦਾ ਮੰਦਰ ਬਣਾਉਣ ਨੂੰ ਫਿਰਦੇ ਨੇ। ਇਹ ਆਜ਼ਾਦੀ ਦੇ ਕਾਬਲ ਸੀ, ਪਰ ਨਹੀਂ, ਉਹ ਅੰਗਰੇਜ਼ ਨਹੀਂ ਸੀ ਇਹਨਾਂ ਨੂੰ ਉਹ ਸਜ਼ਾ ਦੇ ਸਕਦੇ ਜਿਹੜੀ ਹੁਣ ਮਿਲਣੀ ਹੈ। ਹੁਣ ਇਹਨਾਂ ਦੀ ਜੜ ਪੱਟੀ ਜਾਣੀ ਹੈ, ਉਹ ਸੋਚ ਦੀ ਜੜ ਪੱਟ ਹੋਣੀ ਹੈ ਜਿਹੜੀ ਸੋਚ 'ਚ ਡਿਸਕ੍ਰਿਮੀਨੇਸ਼ਨ ਹੈ, ਜਿਸ ਸੋਚ ਵਿੱਚ ਨਫ਼ਰਤ ਹੈ, ਜਿਸ ਸੋਚ ਵਿੱਚ ਜਿਹੜੀ ਸੋਚ ਸੱਚ ਦਾ ਗਲ ਘੁੱਟਦੀ ਹੈ, ਜਿਹੜੀ ਸੋਚ ਇਮਾਨਦਾਰੀ ਨੂੰ ਇਮਾਨਦਾਰੀ ਨੂੰ ਖਤਰਾ ਹੈ ਜਿਹੜੀ ਸੋਚ ਤੋਂ, ਉਹ ਸੋਚ ਦਾ ਖਾਤਮਾ ਹੈ ਹੁਣ ਆਉਣ ਵਾਲੇ ਸਮੇਂ 'ਚ। ਉਹਦੇ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਆ ਜਿਹੜਾ ਕਾਂਗਰਸ ਦਾ ਮੰਨ ਲੈਣਾ ਖਤਰੇ ਦੀ ਘੰਟੀ, ਉਹ ਸੋਚ ਨੂੰ ਖੜ ਗਏ ਹੈਗਾ। ਉਹ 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 ਚੋਂ ਜਿਹੜੇ ਇਹਨਾਂ ਨੇ ਜਿਹਨਾਂ ਨੂੰ ਨੀਚ ਕਹਿੰਦੇ ਤੇ ਉਹ ਉਹ ਕੌਮ ਚੋਂ ਆ, ਉਹ ਭਾਈਚਾਰੇ ਚੋਂ ਆ।
ਹੁਣ ਉਹ ਉੱਤੇ ਆਊਗਾ, ਉਹ ਕਿਵੇਂ ਨਾ ਮੰਨੂ ਇਹ ਸੋਚ ਨੂੰ? ਇਹ ਸੋਚ ਤਾਂ ਉਹੀ ਲੜਾਈ ਲੜਦੀ ਹੈ ਉਹਨਾਂ ਵਾਸਤੇ, ਨਿਮਾਣਿਆਂ ਨਿਤਾਣਿਆਂ ਵਾਸਤੇ ਤਾਂ ਲੜਦੇ ਰਹੇ ਹਾਂ, ਉਹ ਵਿਚਾਰੇ ਸੁੱਤੇ ਪਏ ਰਹੇ ਨੇ। ਹੁਣ ਉਹ ਜਾਗੇ ਨੇ ਨਿਮਾਣੇ ਨਿਤਾਣੇ, ਹੁਣ ਦੇਖੋ ਕੀ ਹੁੰਦਾ। ਹੁਣ ਉਹ ਸਾਡੀ ਪਹਿਲਾਂ ਉਹਨਾਂ ਦੀ ਸ਼ਕਤੀ ਇਹ ਸੋਚ ਸੀ, ਹੁਣ ਉਹ ਸੋਚ ਦੀ ਸ਼ਕਤੀ ਉਹ ਬਣੇ ਨੇ। ਸੋਚ ਦੇ ਪਿੱਛੇ ਸ਼ਕਤੀ ਵਾਂਗੂ ਖੜੇ ਹੋ ਗਏ ਉਹ ਨਿਮਾਣੇ ਤਾਣੇ ਜਾਗ ਕੇ ਹੁਣ ਖੜੇ ਹੋਏ ਨੇ।
ਐਕਸ਼ਨ ਹੋਏਗਾ ਹੁਣ।
ਉਹ ਸੁੱਤੇ ਪਏ ਤੇ ਅਸੀਂ ਜਗਾਉਂਦੇ ਤੇ ਉਹ ਵਿਚਾਰੇ ਸੁੱਤੇ ਹੀ ਤੇ ਹੁਣ ਉਹ ਜਾਗੇ ਨੇ। ਤਾਂ ਕਿਹਾ ਤਾਂ ਹਿੰਦੂਤਵ ਦੀ ਗੱਲ ਨਾ ਕਰਿਓ, ਜੇ ਜਾਗ ਪਏ ਖਤਰੇ ਦੀ ਘੰਟੀ ਉਹ ਵੱਜ ਗਈ, ਵੱਜ ਗਈ ਨਾ ਵੱਜ ਗਈ। ਹੁਣ ਇਹਨੂੰ ਜੋਰ ਲਾ ਲੈਣ, ਇਹਦਾ ਇਲਾਜ ਨਹੀਂ ਇਹਨਾਂ ਕੋਲ ਹੈਗਾ। ਨਾਲੇ ਪਾਪ ਨੇ ਤਾਂ ਭਾਈ ਟਾਈਮ ਆਉਂਦਾ ਹੀ ਹੁੰਦਾ। ਜਿਹੜਾ ਬੁਰਾਈ ਹੈ, ਕੂੜ ਹੈ, ਉਹਦਾ ਅੰਤ ਹੁੰਦਾ ਹੀ ਹੁੰਦਾ, ਹਮੇਸ਼ਾ ਤਾਂ ਰਹਿੰਦਾ ਹੀ ਨਹੀਂ। ਹਮੇਸ਼ਾ ਸੱਚ ਦਾ ਰਾਜ ਨਹੀਂ ਰਹਿੰਦਾ, ਹਮੇਸ਼ਾ ਝੂਠ ਦਾ ਰਾਜ ਨਹੀਂ ਰਹਿੰਦਾ। ਤੇ ਸੱਚ ਦਾ ਜਿਹੜਾ ਰਾਜ ਆਉਂਦਾ ਉਹਦੀ ਉਮਰ ਲੰਮੀ ਹੁੰਦੀ ਹੈ, ਝੂਠ ਦੇ ਰਾਜ ਦੀ ਉਮਰ ਥੋੜ੍ਹੀ ਹੁੰਦੀ ਹੈ। ਝੂਠ 'ਚ ਪਾਪ ਔਰ ਅਪਰਾਧ ਵੱਧਦਾ ਹੁੰਦਾ, ਬੁਰੇ ਆਦਮੀ ਦੀ ਬੱਲੇ ਬੱਲੇ ਹੁੰਦੀ ਹੈ। ਕਰਦੇ ਨੇ ਭੀੜ ਇਕੱਠੀ ਹੋ ਕੇ ਆਦਮੀ ਮਾਰਦੇ ਨੇ, ਬਾਅਦ 'ਚ ਪਤਾ ਲੱਗਣਾ ਤਾਂ ਹਿੰਦੂ ਸੀ। ਤਾਂ ਉਹ ਹਿੰਦੂ ਹੋਵੇ ਮੁਸਲਮਾਨ ਹੋਵੇ, ਤੁਸੀਂ ਮਾਰ ਤਾਂ ਭੀੜ ਨੇ ਇਕੱਠੇ ਹੋ ਕੇ ਬੰਦਾ। ਕਿੱਧਰ ਦੀ ਬਹਾਦਰੀ ਹੈ, ਕਿਹੜਾ ਧਰਮ ਹੈ ਤੁਹਾਡਾ? ਧਰਮ ਦਾ ਕੰਮ ਤਾਂ ਰੱਖਿਆ ਕਰਨੀ ਹੈ, ਤੁਸੀਂ ਇਕੱਠੇ ਹੋ ਕੇ ਬੰਦੇ ਮਾਰਨ ਲੱਗੇ। ਇੱਥੋਂ ਪਤਾ ਲੱਗਿਆ ਵੀ ਤੁਸੀਂ ਕਿਉਂ ਗੁਲਾਮ ਹੋਏ ਤੇ ਕਿਉਂ ਤੁਹਾਨੂੰ ਪਰਮੇਸ਼ਰ ਨੇ ਗੁਲਾਮ ਕੀਤਾ। ਤੁਸੀਂ ਲੈ ਕੇ ਗੁਲਾਮੀ ਦੇ ਹੋ, ਤੇ ਸੋਚ ਗੁਲਾਮੀ ਦੇ ਲੈ ਕੇ ਹੈ। ਹੁਣ ਐਸੇ ਗੁਲਾਮ ਹੋਣਗੇ ਨਾ, ਗੁਲਾਮ ਕਿਹਦੇ ਹੋਣਗੇ? ਸੱਚਿਆਰਿਆਂ ਦੇ, ਜਿਹੜੇ ਸੱਚੇ ਸੁੱਚੇ ਨੇ ਨਾ, ਇਮਾਨਦਾਰੀ ਦੇ, ਸੱਚ ਦੇ ਗੁਲਾਮ ਹੋਣਗੇ। ਇਹ ਜਿਹੜੇ ਝੂਠ ਦੇ ਪੁਜਾਰੀ ਨੇ ਨਾ, ਮਾਇਆ ਦੇ ਪੁਜਾਰੀ, ਜਿਹੜੇ ਕਹਿੰਦੇ ਨੇ ਕੌਣ ਬੜਾ ਮਾਇਆ ਵਡਿਆਈ। ਹੁਣ ਤਾਂ ਮਾਇਆ ਵਡਿਆਈ ਹੈ ਨਾ, ਮਾਇਆ ਧਾਰੀਆਂ ਦੀ। ਪਰ ਹੁਣ ਹੋਊਗੀ ਵਡਿਆਈ ਸੋ ਵੱਡਾ ਜਿਨ ਹਰ ਲਿਵ ਲਾਈ। ਜਾਂ ਹਰ ਲਿਵ ਲਾਈ ਵਾਲਿਆਂ ਨੂੰ ਸੰਸਾਰ ਵੱਡਾ ਮੰਨਣ ਲੱਗ ਗਿਆ, ਤੁਹਾਡੇ ਖਾਤਰ ਤਾਂ ਜਗ੍ਹਾ ਹੀ ਨਹੀਂ ਜਿਉਣ ਨੂੰ ਰਹਿਣੀ ਇੱਥੇ। ਤੁਸੀਂ ਤਾਂ ਜਿਹੜੇ ਨੀਚ ਨੇ ਉਹ ਅੱਜ ਉਹਨਾਂ ਦੀ ਜੁੱਤੀਆਂ 'ਚ ਬੈਠਣ ਦੇ ਕਾਬਲ ਵੀ ਨਹੀਂ। ਕਿਉਂ ਨਹੀਂ ਤਾਂ ਤੁਸੀਂ ਹੋ ਕਹਿੰਦੇ ਉਹਨਾਂ ਨੂੰ।